ਸਰ ਜਿਹੜੇ ਤਿੰਨ ਨੌਜਵਾਨ ਜਿਹੜੇ ਫੜੇ ਆ ਕਿਸ ਮਾਮਲੇ ਦੇ ਵਿੱਚ ਫੜੇ ਤੇ ਕੀ ਕੀ ਤਰ੍ਹਾਂ ਮਲਾਕ ਜਿਹੜਾ ਮੁਖਤਮਾ ਦਰਜ ਕੀਤਾ ਗਿਆ ਦੇਖੋ ਜਿੱਥੇ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮਹਿੰਮ ਚੋੜੀ ਛीडी ਹੋਈ ਹੈ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਜੱਦ ਉਹਨਾਂ ਦੀਆਂ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹਨਾਂ ਦੇ ਤਹਿਤ ਜਿਹੜੇ ਮਾਨਯੋਗ ਐਸਐਸਪੀ ਸ਼੍ਰੀ ਭਵਨਯੂ ਰਾਣਾ ਐਸਪੀ ਡੀ ਸ਼੍ਰੀ ਅਜੀਤ ਰਾਜ ਜੀ ਦੇ ਦਿਸ਼ਾ ਨਿਰਦੇਸ਼ ਥਲੇ ਇਹ ਨਸ਼ਿਆਂ ਦੇ ਖਿਲਾਫ ਮਹਿੰਮ ਤਰਨਤਾਰਨ ਜ਼ਿਲ੍ਹੇ ਵੱਲੋਂ ਵੀ ਛीडी ਗਈ ਹੈ ਸੋ ਇੱਕ ਬੜੀ ਵੱਡੀ ਸਫਲਤਾ ਅਸਲ ਹੋਈ ਹੈ ਥਾਣਾ ਬੁਲਟਵਾ ਦੀ ਪੁਲਿਸ ਨੂੰ ਜਿਹਦੇ ਵਿੱਚ ਅਸੀਂ ਤਿੰਨ ਵਿਅਕਤੀ ਜਿਹੜੇ ਗੁਰਜੰਟ ਸਿੰਘ ਅਮਨਦੀਪ ਸਿੰਘ ਤੇ ਬਲਬੀਰ ਸਿੰਘ ਅਮਨਦੀਪ ਤੇ ਬਲਬੀਰ ਸਿੰਘ ਦੋਨੋਂ ਸਾਰੇ ਭਰਾ ਨੇ ਤੇ ਗੁਰਜੰਟ ਸਿੰਘ ਇਹ ਤਿੰਨ ਬੰਦੇ ਅਸੀਂ ਫੜੇ ਨੇ ਤੇ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਜਿਹੜੇ ਆ ਬਾਰਡਰ ਤੋਂ ਕੁੰਡੀ ਲੱਗੀ ਹੋਈ ਹੈ ਰੰਦੇ ਦੇ ਪੀਲੇ ਰੰਗ ਦੀ ਪੈਕਿੰਗ ਇਹਨਾਂ ਨੂੰ ਅਸੀਂ ਅਮਰਕੋਟ ਮੰਡੀ ਦੇ ਵਿੱਚ ਐਪਰੀਹੈਂਡ ਕੀਤਾ ਐਪਰੀਹੈਂਸ਼ਨ ਦਵਾਨ ਜਿਹੜਾ ਅਮਨਦੀਪ ਸਿੰਘ ਐ ਇਹਦੇ ਕੋਲੋਂ 497 ਗ੍ਰਾਮ ਤੇ ਗੁਰਜੰਟ ਸਿੰਘ ਕੋਲੋਂ 504 ਗ੍ਰਾਮ ਜਿਹੜੀ ਹੈਰਨ ਨੂੰ ਰਿਕਵਰ ਹੋਈ। ਜੈਸੇ ਇਹਨਾਂ ਦੀ ਟੋਟਲ ਮੈਜ਼ਰਮੈਂਟ ਕਰ ਲਈਏ ਤੇ 1 ਕਿਲੋ 1 ਗ੍ਰਾਮ ਜਿਹੜੀ ਹੈਰਨ ਇਹਨਾਂ ਦੇ ਕੋਲੋਂ ਰਿਕਵਰ ਹੋਈ ਆ। ਦੋ ਮੋਟਰਸਾਈਕਲ ਬਰਾਮਦ ਹੋਏ ਨੇ। ਸੋ ਇਹਨਾਂ ਨੂੰ ਕੁੰਡੀ ਲੱਗੀ ਹੋਈ ਸੀ ਜਿਸ ਤੋਂ ਸਪਸ਼ਟ ਝਾਰ ਆ ਵੀ ਇਹ ਜਿਹੜੀ ਡਰੋਨ ਰਾਹੀਂ ਹੈਰਨ ਜਿਹੜੀ ਆ ਉਹ 파ਰੋ ਮਗਾਈ ਜਾ। ਉਹ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਹੈ ਇੱਕ ਤਾ ਜਿਹੜੀ ਨਮੂਨੇ ਦੀ ਪ੍ਰਕਿਰਿਆ ਉਹ ਕੀਤੀ ਜਾਊਗੀ ਤੇ ਨਾਲ ਹੀ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਇਸ ਗਤੀਵਿਧੀ ਦੇ ਵਿੱਚ ਹੋਰ ਕੌਣ ਕੌਣ ਵਿਅਕਤੀ ਸ਼ਾਮਲ ਨੇ ਕਿਹਨਾਂ ਨੇ ਇਹਨਾਂ ਦਾ ਸਾਥ ਦਿੱਤਾ ਤੇ ਕਿਵੇਂ ਪਾਕਿਸਤਾਨ ਤੋਂ ਹੈਰਨ ਮੰਗਵਾਈ ਤੇ ਪਲੱਸ ਇਹ ਕਿਹੜੇ-ਕਿਹੜੇ ਵਿਅਕਤੀਆਂ ਨੂੰ ਇਹਨਾਂ ਨੇ ਹੈਰਨ ਸਪਲਾਈ ਕਰਨੀ ਸੀ ਇਸ ਪ੍ਰਤੀ ਜਿਹੜੀ ਆ ਜਿਹੜੇ ਕਵਾਸੇ ਕੀਤੇ ਜਾਣਗੇ ਤੇ ਨਾਲ ਹੀ 66F ਦੀ ਕਾਰਵਾਈ ਜਿਹਦੇ ਵਿੱਚ ਇਹਨਾਂ ਵੱਲੋਂ ਬਣਾਈ ਗਈ ਜਾਇਦਾਦ ਦੀ ਵੀ ਜਿਹੜੀ ਆ ਤਰਤੀਬ ਪੜਤਾਲ ਕੀਤੀ ਜਾਊਗੀ ਤੋ ਜਿੰਨੀਆਂ ਵੀ ਅਬਾਧ ਗੈਰ ਕਾਨੂੰਨੀ ਜ਼ਾਇਦਾਦਾਂ ਨੇ ਇਹਨਾਂ ਦੀ ਉਹ ਵੀ ਜ਼ਬਤ ਕੀਤੀਆਂ ਜਾਣਗੀਆਂ ਸਰ ਕੋਈ ਪਤਾ ਲੱਗੇ ਕੋਈ ਪਹਿਲਾਂ ਵੀ ਮੁਕੱਦਮਾ ਇਹਨਾਂ ਤੇ ਕੋਈ ਦਰਜ ਵਗੈਰਾ ਹੋਵੇ ਨਹੀਂ ਇਹਨਾਂ ਤੇ ਹਾਲ ਦੀ ਘੜੀ ਤੇ ਕੋਈ ਮੁਕੱਦਮਾ ਦਰਜ ਹੋਣਾ ਤਸਦੀਕ ਨਹੀਂ ਹੋਏਗਾ ਪਰ ਕਿਉਂਕਿ ਇਹ ਡਰੋਨ ਨਾਲ ਰਿਲੇਟਡ ਆ ਬਾਰਡਰ ਨਾਲ ਰਿਲੇਟਡ ਐਕਟੀਵਿਟੀ ਆ ਇਹਨਾਂ ਕੋਲੋਂ ਤਫਸੀਲ ਨਾਲ ਪੁੱਛਗਿਜ਼ ਕੀਤੀ ਜਾਊਗੀ ਵੀ ਇਸ ਤੋਂ ਇਲਾਵਾ ਪਹਿਲਾਂ ਵੀ ਇਹ ਕਿੰਨੇ ਕਿੰਨੀ ਵਾਰੀ ਇਸ ਤਰੀਕੇ ਨਾਲ ਬਾਹਰੋਂ ਜਿਹੜੀ ਆ ਹਰਨ ਮਗਾ ਮਗਾ ਚੁੱਕੇ ਨੇ ਸੋ ਜਿੱਥੇ ਇੱਕ ਇੱਕ ਲੋ ਇੱਕ ਗ੍ਰਾਮ ਹੈਰਨ ਬਰਾਮਦ ਹੋਈ ਹੈ ਉੱਥੇ ਇਹਨਾਂ ਕੋਲੋ ਮੋਟਰਸਾਈਕਲ ਬਰਾਮਦ ਹੋਏ ਨੇ ਸੋ ਇਹਨਾਂ ਦੀ ਜਿਹੜੀ ਆ ਤਫ਼ਤੀਸ਼ ਜਾਰੀ ਹੈ ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਹੋਰ ਜਿਹੜੀਆਂ ਕੋਈ ਮੋਬਾਈਲ ਫੋਨ ਵੀ ਸਰ ਬਰਾਮਦ ਹੋਇਆ ਮੋਬਾਈਲ ਬਿਲਕੁਲ ਹੀ ਮੋਬਾਈਲ ਬਰਾਮਦ ਹੋਇਆ ਉਹਨਾਂ ਦਾ ਵੀ ਐਸੀ ਫਰੈਂਜ਼ਿਕ ਅਨਾਲਿਸਿਸ ਕਰ ਰਹੇ ਆ ਸੋ ਅਨਾਲਿਸਿਸ ਕਰਕੇ ਜਿਹੜੀ ਰਿਪੋਰਟ ਆ ਉਹਦੇ ਮੁਤਾਬਕ ਅੱਗੇ ਪ੍ਰੋਸੀਡ ਕੀਤਾ ਜਾਊਗਾ ਸੋ ਮੈਂ ਇੱਥੇ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ ਕੁਝ ਕ ਪੈਸਿਆਂ ਦੇ ਲਾਲਚ ਦੇ ਵਿੱਚ ਲੋਕੀ ਇਹਨਾਂ ਗਤੀਵਿਧੀਆਂ ਦੇ ਵਿੱਚ ਪੈ ਜਾਂਦੇ ਨੇ ਸੋ ਇਹਨਾਂ ਨੂੰ ਜਿਹੜਾ ਵਾ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਫਿਰ ਕਰਨਾ ਹੀ ਪੈਂਦਾ ਹੈ ਤੇ 10 ਸਾਲ ਵਾਸਤੇ 12-12 ਸਾਲ ਵਾਸਤੇ ਜੇਲ੍ਹ ਚ ਜਾਣਾ ਪੈਂਦਾ ਤੇ ਇਹਨਾਂ ਦੀਆਂ ਬਣਾਈਆਂ ਹੋਈਆਂ ਜਿਹੜੀਆਂ ਗੈਰ ਕਾਨੂੰਨੀ ਜਿਹੜੀਆਂ ਜਾਇਦਾਦਾਂ ਨੇ ਉਹ ਵੀ ਜਿਹੜੀਆਂ ਜ਼ਬਤ ਹੋ ਜਾਂਦੀਆਂ ਨੇ ਜੇ ਮੈਂ ਆਪਣੀ ਸਬਡਿਵੀਜ਼ਨ ਦੀ ਇੱਥੋਂ ਦੀ ਗੱਲ ਕਰਾਂ ਤੇ ਲਗਭਗ 13 ਕਰੋੜ 6 ਲੱਖ 742 ਰੁਪਏ ਦੀ ਜਿਹੜੀ ਜਾਇਦਾਦ ਹੈ ਉਹ ਕੱਲੀ ਸਬਡਿਵੀਜ਼ਨ ਭਿੱਖੀਪਿੰਡ ਵੱਲੋਂ ਹੀ ਸਮਗਲਨਾਂ ਦੀ ਜਿਹੜੀ ਅਟੈਚ ਕਰਾਈ ਗਈ ਹੈ ਸੋ ਇਹਦੇ ਵਿੱਚ ਸਜ਼ਾਵਾਂ ਵੀ ਬਹੁਤ ਨੇ ਇਸ ਮੁਕਦਮਿਆਂ ਦੇ ਵਿੱਚ ਸੋ ਇਹ ਦਲਤ ਕੰਮ ਤੋਂ ਪਾਕਿਸਤਾਨ ਦੇ ਹਥੀ ਜਿਹੜੀਆਂ ਕਾਲੀਆਂ ਭੇਡਾਂ ਬਣਨ ਤੋਂ ਇਹ ਬਚਣ ਤੇ ਨੇਕ ਨੀਤੀ ਦੀ ਕਮਾਈ ਕਰਨ ਨਹੀਂ ਤਾਂ ਇਸੇ ਤਰ੍ਹਾਂ ਹੀ ਪਰਚੇ ਦਰਜ ਹੋਗੇ ਇਹਨਾਂ ਨੂੰ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨਾ ਪਵੇਗਾ